ਏਨੀ ਦੁਨੀਆਂ ਦੁਖੀ ਕਿਉਂ ਹੈ ਬਾਈ?
ਇਹ ਬਾਈ ਜਿਹੜੇ ਦੁੱਖ ਨੇ ਨਾ, ਇਹ ਅਸੀਂ ਆਪ ਲਏ ਨੇ, ਰੱਬ ਨੇ ਨਹੀਂ ਦਿੱਤੇ।
ਹੂੰ ਸਹੀ ਗੱਲ ਹੈ।
ਜਿਹੜੇ ਦੁੱਖ ਅੱਜ ਹਰ ਕੋਈ ਬੰਦਾ, ਚਾਹੇ ਭਾਵੇਂ ਕੋਈ ਵਪਾਰੀ ਹੈ ਜਾਂ ਕੋਈ ਸਰਕਾਰੀ ਹੈ ਜਾਂ ਜ਼ਿਮੀਂਦਾਰੀ ਹੈ, ਉਹ ਹਰ ਕੋਈ ਇੱਕ ਨਾ ਮਤਲਬ ਸਮੇਂ ਦੀ ਚਾਲ ਨਾਲ ਜਿਵੇਂ ਕਿਸੇ ਨੇ ਲੱਕ ਤੋੜ ਦਿੱਤਾ ਹੋਵੇ ਨਾ, ਐਦਾਂ ਜ਼ਿੰਦਗੀ ਜਿਉਣ ਵਿੱਚ ਮਜਬੂਰ ਹੈ।
ਠੀਕ ਹੈ। ਹੂੰ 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 ਸਹੀ ਗੱਲ। ਹੂੰ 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 ਹੂੰ
ਤੇ ਉਹ ਕਿਉਂ ਹੈ? ਪਹਿਲਾਂ ਆਪਾਂ ਪਿੱਛੇ ਚੱਲ ਜਾਈਏ ਪੰਦਰਾਂ ਵੀਹ ਸਾਲ ਪਿੱਛੇ, ਮੇਰੀ ਗੱਲ ਧਿਆਨ ਨਾਲ ਸੁਣੀ, ਵੀਹ ਸਾਲ ਪਿੱਛੇ ਚੱਲ ਜਾਈਏ, ਪਿੰਡਾਂ ਵਿੱਚ ਵਿਆਹ ਹੁੰਦੇ ਸੀ ਨਾ, ਮੈਂ ਕਹਿੰਦਾ ਵੀ ਇੱਕ ਹਫ਼ਤਾ ਪਹਿਲਾਂ ਕੜਾਹੀ ਚੜ੍ਹ ਜਾਂਦੀ ਸੀ, ਦਰਜੀ ਆ ਜਾਂਦੇ ਸੀ, ਹਨਾ।
ਠੀਕ ਹੈ ਜੀ। ਹੂੰ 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 ਚੜ੍ਹ ਜਾਂਦੀ ਸੀ, ਆ ਜਾ। ਹੂੰ ਹੂੰ
ਤੇ ਜਿਹੜੀ ਮਠਿਆਈ ਬਣਦੀ ਸੀ, ਖਾਣ ਦੀ ਗੱਲ ਤਾਂ ਦੂਰ, ਉਹਦੀ ਖੁਸ਼ਬੂ ਨਾਲ ਮੰਡੀਰ ਰੱਜ ਜਾਂਦੀ ਸੀ ਇੱਕਦਮ ਸ਼ੁੱਧ।
ਹੂੰ ਸ਼ੁੱਧ ਜੀ, ਪਿਓਰ ਸ਼ੁੱਧ। ਹੂੰ
ਤੇ ਦੂਜਾ, ਬਰਾਤ ਭਾਵੇਂ ਕਿਸੇ ਦੇ ਘਰ ਆ ਰਹੀ ਹੈ ਜਾਂ ਜਾ ਰਹੀ ਹੈ, ਸਾਰਾ ਪਿੰਡ ਸੱਜ ਵੱਜ ਕੇ ਨਵੇਂ ਕੱਪੜੇ ਪਾ ਕੇ ਤਿਆਰ ਹੁੰਦਾ ਸੀ,
ਹੂੰ ਔਰ ਸੇਵਾ ਵੀ ਸਾਰਾ ਪਿੰਡ ਕਰਦਾ ਸੀ।
ਸਾਰਾ ਪਿੰਡ। ਦੁੱਧ ਸੁਣ ਲਓ, ਦੁੱਧ ਸ਼ੁੱਧ ਹੁੰਦਾ ਸੀਗਾ, ਹਰ ਘਰੇ ਦੁੱਧ ਅੱਜ ਵੀ ਹੈਗਾ, ਪਰ ਨੀਤਾਂ ਖਰਾਬ ਹੋ ਗਈਆਂ।
ਹੂੰ ਹੂੰ
ਦੁੱਧ ਹਰ ਘਰਾਂ ਤੋਂ ਵਿਆਹ ਵਿੱਚ, ਭਾਵੇਂ ਕੁੜੀ ਦਾ ਵਿਆਹ ਭਾਵੇਂ ਮੁੰਡੇ ਦਾ, ਪੰਜ ਪੰਜ ਲੀਟਰ ਦੇ ਜਾਣਾ ਭਾਈ ਵਿਆਹ ਆ, ਮਠਿਆਈਆਂ ਬਣਦੀਆਂ ਸੀਗੀਆਂ।
ਹੂੰ ਹੂੰ ਹੂੰ
ਅੱਜ ਫਿਰ ਵੇਚਣ ਦਾ ਸਮਾਂ ਆ ਗਿਆ,
ਅੱਜ ਤਾਂ ਜੀ ਲੋਕ ਮੇਰੇ ਖਿਆਲ ਦੇ ਚ ਲੱਸੀ ਦਹੀਂ ਕਿਸੇ ਦੇ ਘਰ ਹੀ ਹੋਵੇਗਾ। ਦੁੱਧ ਚਾਹੇ ਦਸ ਲੀਟਰ ਏ, ਪਰ ਕਿਸੇ ਦੇ ਘਰੋਂ ਲੱਸੀ ਨਹੀਂ ਮਿਲਣੀ, ਕਿਉਂਕਿ ਸਾਰਾ ਦੁੱਧ ਹੀ ਲੈ ਜਾਂਦੇ ਨੇ।
ਦੁੱਧ ਹੀ ਲੈ ਜਾਂਦਾ।
ਚਲੋ,
ਉਹੀ ਘੁੰਮ ਘੁਮਾ ਕੇ ਘੁੰਮ ਘੁਮਾ ਕੇ ਬ੍ਰਾਂਡ ਬਣ ਕੇ, ਹੈ ਨਾ, ਪੈਕੇਜ ਬਣ ਕੇ ਆ ਜਾਂਦਾ, ਜਿਹੜਾ ਦੁੱਗਣੇ ਰੇਟ ਸਾਨੂੰ ਖਰੀਦਣਾ ਪੈਂਦਾ।
ਖਰੀਦਣਾ ਪੈਂਦਾ ਜੀ।
ਤੇ ਹੁਣ ਆ ਜਾਈਏ ਆਪਾਂ ਵੱਡੀਆਂ ਵੱਡੀਆਂ ਪੈਲਸਾਂ ਤੇ, ਕਰੋੜਾਂ ਰੁਪਈਆ ਲਾ ਕੇ ਪਹਿਲਾਂ ਪੈਲਸਾਂ ਤਿਆਰ ਕਰਦਾ ਬੰਦਾ ਪਾਰਟਨਰਸ਼ਿਪ ਵਿੱਚ, ਉਸ ਤੋਂ ਬਾਅਦ ਸਾਡੇ ਵਰਗੇ ਲੱਖਾਂ ਰੁਪਈਆ ਲਾ ਕੇ ਉੱਥੇ ਵਿਆਹ ਸ਼ਾਦੀਆਂ ਕਰਦੇ ਨੇ।
ਹੂੰ ਹੂੰ ਹੂੰ
ਪਰ ਉੱਥੇ ਕੀ ਹੈ, ਹਰ ਚੀਜ਼ ਹੈ ਜਿਹੜੀ, ਕੋਈ ਕਹਿ ਸਕਦਾ ਵੀ ਸ਼ੁੱਧ ਹੈ?
ਹੂੰ ਨਾ ਜੀ ਨਾ। ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਓਨੇ ਤੁਹਾਡੇ ਮਹਿਮਾਨ ਨਹੀਂ ਜਿੰਨੇ ਉੱਥੇ ਵੇਟਰ ਨੇ।
ਹੂੰ ਦੋ ਘੰਟਿਆਂ ਦਾ ਵਿਆਹ ਰਹਿ ਗਿਆ, ਸੱਤ ਦਿਨਾਂ ਤੋਂ ਪੰਜ ਦਿਨ ਆ ਗਏ, ਪੰਜ ਦਿਨਾਂ ਤੋਂ ਤਿੰਨ ਦਿਨ ਆ ਗਏ, ਤਿੰਨ ਦਿਨਾਂ ਤੋਂ ਇੱਕ ਦਿਨ ਆ ਗਿਆ, ਹੁਣ ਦੋ ਘੰਟੇ ਓਨਲੀ।
ਹਾਂਜੀ ਹਾਂਜੀ। ਹੂੰ ਹੂੰ
ਫਿਰ ਦੋ ਘੰਟਿਆਂ ਵਿੱਚ ਤੇ ਚੀਜ਼ਾਂ ਇੰਨੀਆਂ ਸਜਾਈਆਂ ਹੁੰਦੀਆਂ ਨੇ, ਛੋਟੀ ਜਿਹੀ ਰੱਬ ਨੇ ਇੱਕ ਢਿੱਡੀ ਲਾਈ ਹੈ, ਦਾ ਆਹ ਵੀ ਵੱਡੀ ਲੱਗਦੀ ਹੈ ਮੈਨੂੰ, ਛੋਟੀ ਹੋਆ ਸਮਝ ਲਓ।
ਹੂੰ ਬਸ ਜੀ ਬਸ। ਹਾਂ, ਸਹੀ ਗੱਲ ਹੈ ਜੀ।
ਇਹ ਢਿੱਡੀ ਵਿੱਚ ਤੁਸੀਂ ਕਿੰਨਾ ਕੁ ਪਾ ਲਓਗੇ, ਕਿੰਨਾ ਕੁ ਫਰੂਟ ਖਾ ਲਓਗੇ, ਕਿੰਨੀ ਕੁ ਚਾਟ ਖਾ ਲਓਗੇ, ਕਿੰਨੀਆਂ ਕੁ ਟਿੱਕੀਆਂ ਖਾ ਲਓਗੇ, ਸਾਡੀ ਅੰਦਰ ਦੀ ਲਾਲਸਾ ਤਾਂ ਭਰਦੀ ਨਹੀਂ ਹੈਗੀ।
ਮੈਂ ਨਾ ਜੀ ਮਸਾਲਾ ਪਾਇਆ ਹੁੰਦਾ, ਖਾਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਖਾਂਦੇ ਹੀ ਲੋਕ ਇੰਨਾ ਇੰਨਾ ਕੁ ਨੇ।
ਫਿਰ ਜਿਹੜਾ ਥਾਲੀਆਂ ਭਰ ਭਰ ਕੇ, ਪਲੇਟਾਂ ਭਰ ਭਰ ਕੇ, ਉਹ ਕਿੱਥੇ ਜਾਂਦਾ ਹੈ?
ਉਹ ਸਾਰਾ ਕਬਾੜ ਚ ਜਾਂਦਾ ਬਾਈ, ਉਹ ਕਿਸੇ ਦੇ ਕੰਮ ਨਹੀਂ ਆਉਂਦਾ।
ਟੋਟਲ ਟੋਟਲ ਵੇਸਟ।
ਵੇਸਟ, ਸਾਰਾ ਵੇਸਟ।
ਤੇ ਦੁੱਖ ਕਿਹਨੇ ਲਿਆ?
ਪਿਓ ਨੇ ਜਿਹਨੇ ਧੀ ਵਿਆਹੀ ਹੈ।
ਆਪਣੇ ਆਪ ਆਪਣੇ ਆਪ ਲਿਆ ਨਾ।
ਹਾਂ ਹਾਂ
ਤੇ ਇਹ ਆ ਗਿਆ ਹੁਣ ਦੁਖੀ ਬੰਦਾ ਕਿਉਂ ਹੈ? ਇਸ ਕਰਕੇ ਬੇਨਤੀ ਹੈ ਕਿ ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਨਾ ਰੋਗ, ਹੈਨਾ।
ਹਾਂ
ਹੁਣ ਵਿਆਹ ਦਾ ਵੀ ਪਤਾ ਨਹੀਂ ਲੱਗਦਾ ਤੇ ਭੋਗ ਉਧਰ ਵੀ ਸਟਾਲਾਂ, ਨਾ ਕਿਸੇ ਨੂੰ ਸੇਵਾ ਕਰਨ ਦਾ ਮੌਕਾ, ਸਾਰੇ ਵੇਟਰ ਨੇ ਉੱਥੇ ਹੀ। ਤੇ ਪਹਿਲਾਂ ਜਦੋਂ ਕੋਈ ਆਪਣੀ ਸਵਾਸਾਂ ਦੀ ਪੂੰਜੀ ਖਤਮ ਕਰਕੇ ਗੁਰੂ ਮਹਾਰਾਜ ਕੋਲੇ ਜਾਂਦਾ ਸੀ,
ਹੂੰ
ਪਾਠ ਚੱਲਦਾ ਸੀ, ਸਾਰਾ ਟੱਬਰ ਸਰਵਣ ਕਰਦਾ ਸੀ, ਬਾਣੀ ਸੁਣਦਾ ਸੀ, ਗ੍ਰੰਥੀ ਸਿੰਘ ਪੜ੍ਹਦੇ ਸੀ।
ਹੂੰ ਹੂੰ
ਪਰ ਅੱਜ ਇੱਕ ਵਾਰੀ ਪ੍ਰਕਾਸ਼ ਹੋ ਗਿਆ, ਉਸ ਤੋਂ ਬਾਅਦ ਸਾਰੇ ਆਪਣੇ ਕੰਨੀ, ਆਪਣੇ ਕੰਮੀ, ਆਪਣੀਆਂ ਗੱਲਾਂ 'ਚ ਕੋਈ ਬਹਿ ਕੇ ਪਾਠ ਸੁਣਦਾ ਨਹੀਂ,
ਬਸ ਜੀ ਬਸ, ਸਹੀ ਗੱਲ ਹੈ, ਸਹੀ। ਇੱਕ ਪਹਿਲਾਂ ਨਾ ਮੇਰੀ ਗੱਲ ਨਾ ਬਾਈ ਸਾਰੇ ਸੋਚਿਓ, ਕਿਤੇ ਨਾ ਇਕੱਲੇ ਬਹਿ ਕੇ ਵੀ ਸੋਚਿਓ, ਆਪਦੇ ਪਰਿਵਾਰ ਤੋਂ ਅੱਡ ਹੋ ਕੇ। ਕਈਆਂ ਨੂੰ ਨਾ ਆਪਦੇ ਪਰਿਵਾਰ ਦਾ ਦਬਦਬਾ ਹੁੰਦਾ ਕਿ ਤੁਸੀਂ ਨਾ ਮਾਂ ਪਿਓ ਨੂੰ ਪਹਿਲਾਂ ਪੁੱਛਦੇ ਨਹੀਂ, ਉਹਨਾਂ ਦੀ ਤੁਸੀਂ ਇੱਜ਼ਤ ਨਹੀਂ ਕਰਦੇ। ਜਦੋਂ ਵਿਆਹੇ ਜਾਂਦੇ ਉਸ ਤੋਂ ਬਾਅਦ ਤੁਹਾਡਾ ਮਾਤਾ ਪਿਤਾ ਮਾਤਾ ਪਿਤਾ ਨਹੀਂ ਰਹਿ ਜਾਂਦੇ, ਬੁੱਢਾ ਤੇ ਬੁੱਢੀ ਬਣ ਜਾਂਦੇ ਨੇ, ਉਦੋਂ ਤੁਸੀਂ ਉਹਨਾਂ ਨੂੰ ਪੁੱਛਦੇ ਨਹੀਂ।
ਬਣ ਜਾਂਦੇ ਨੇ।
ਜਦੋਂ ਉਹ ਦੁਨੀਆ ਤੋਂ ਚਲੇ ਜਾਂਦੇ ਨੇ, ਆਪਦਾ ਸਵਰਗਵਾਸ ਕਰ ਜਾਂਦੇ ਨੇ, ਫਿਰ ਤੁਸੀਂ ਭੋਗ ਪੈਲਸਾਂ ਦੇ ਵਿੱਚ ਪਾ ਕੇ ਇੰਨਾ ਕੁ ਖਰਚਾ ਕਰਕੇ ਕੀ ਤੁਸੀਂ ਹਾਸਲ ਕਰਨਾ ਚਾਹੁੰਦੇ ਜੇ, ਕੀ ਵਿਖਾਉਣਾ ਚਾਹੁੰਦੇ ਜੇ?
ਇਹਦੇ ਵਿੱਚ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ। ਕਹਿੰਦਾ ਕਰਦਾ ਦਿਖਾਵੇ ਜੱਗ ਤੇ, ਉਹ ਤੈਨੂੰ ਬੰਦਿਆਂ ਕਿਉਂ ਸਮਝ ਨਾ ਲੱਗੇ। ਹੁਣ ਬਾਤ ਸਟਾਲਾਂ ਲਾ ਸਟਾਲਾ ਲਾਉਣਾ ਹੈ, ਜਿਉਂਦੇ ਜਾਗਦਿਆਂ ਨੂੰ ਕੋਈ ਪੁੱਜੇ ਨਾ।
ਹੂੰ ਦੂਜੇ ਨਾ,
ਜਿਹੜੀਆਂ ਸਟਾਲਾਂ ਨੇ ਉਹਨੇ ਕਿਹੜਾ ਦੇਖਣਾ, ਭੋਗ ਤੇ ਦਿਖਾਵੇ ਕਰਦਾ ਹੈ, ਜਿਉਂਦੇ ਜਾਗਦਿਆਂ ਨੂੰ ਕੋਈ ਰੋਟੀ ਵੀ ਨਾ ਪੁੱਛੇ, ਉਹਨੇ ਕਿਹੜਾ ਦੇਖਣਾ ਆ ਕੇ, ਉਹ ਤਾਂ ਚਲਾ ਗਿਆ ਆਪਣੀ ਕਰਨੀ ਕਰਕੇ।
ਹਾਂਜੀ, ਕਿਸੇ ਨੇ ਨਹੀਂ ਵੇਖਣਾ। ਹਾਂ ਹੂੰ ਉਹਨੇ ਨਹੀਂ ਦੇਖਣਾ, ਉਹਨੇ ਤਾਂ ਉਹ ਤੁਹਾਡਾ ਵੇਖੇਗਾ ਜਿਹੜਾ ਤੁਸੀਂ ਕਰਮ ਕਰਤਾ।
ਜਿਉਂਦਿਆਂ ਨੂੰ ਪੁੱਜੋ। ਹੂੰ
ਮਾਤਾ ਪਿਤਾ ਇੱਕ ਉਹ ਚੀਜ਼ ਨੇ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਇੱਕ ਐਸੀ ਉਹਨਾਂ ਜਗ੍ਹਾ ਕਿ ਜਿਹੜੀ ਤੁਹਾਨੂੰ ਕਿਤੇ ਮਿਲ ਹੀ ਨਹੀਂ ਸਕਦੀ ਦੁਨੀਆ ਤੇ।
ਰੱਬ ਦਾ ਵਾਸ ਹੈ, ਰੱਬ ਦਾ ਦੂਜਾ ਨਾਮ ਮਾਤ ਪਿਤਾ।
ਬਸ ਬਸ ਲੋਕ ਨਾ ਆ ਬਾਬਿਆਂ ਬੂਬਿਆਂ ਧੱਕੇ ਖਾਂਦੇ ਨੇ। ਮੈਂ ਨਾ ਜਿਹੜਾ ਆਪਦੇ ਮਾਪਿਓ ਦੀ ਸੇਵਾ ਕਰ ਲੈਂਦਾ ਨਾ ਬਾਈ, ਉਹਨੂੰ ਕਦੇ ਕਿਤੇ ਜਾਣ ਦੀ ਲੋੜ ਨਹੀਂ।
ਮੈਂ ਕਹਿੰਦਾ ਇੱਕ ਗੱਲ ਹੋਰ ਸੁਣ, ਘਰੇ ਚਾਹੇ ਪੀਪੇ ਖਾਲੀ ਪਏ ਨੇ, ਪਰ ਇਹ ਲੰਡੂ ਸਾਧੂਆਂ ਅੱਗੇ ਜਾ ਕੇ ਨਾ, ਨਾਲੇ ਤਾਂ ਉਹਨਾਂ ਦੇ ਬਾਬਾ ਜੀ ਬਾਬਾ ਜੀ ਹੈ ਨਾ, ਫਿਰ ਅਗਲਾ ਪੰਜ ਚੌਂਕੀਆਂ ਲਵਾਉਂਦਾ, ਵਧੀਆ ਤਰੀਕੇ ਨਾਲ ਚੁੰਡੀ ਲਾਉਂਦਾ, ਪੱਚੀ ਹਜ਼ਾਰ ਦਾ ਲੰਗਰ ਲਵਾਉਂਦਾ, ਆਪਣੇ ਪੱਲੇ ਤੋਂ ਕੱਖ ਨਹੀਂ।
ਹਾਂ ਹਾਂ ਚੌਂਕੀਆਂ ਲਵਾਉਂਦਾ, ਹਾਂ ਲਵਾਉਂਦਾ ਲਵਾਉਂਦਾ।
ਭਭੂਤੀ ਖਾ ਖਾ ਕੇ ਕਈਆਂ ਦੇ ਤਾਂ ਪਾਥਰੀਆਂ ਹੋ ਗਈਆਂ।
ਸਹੀ ਗੱਲ ਹੈ ਜੀ, ਹੋ ਗਈਆਂ ਹੋ ਗਈਆਂ।
ਬਾਬਾ ਕਹਿੰਦਾ ਭਭੂਤੀ ਖਾ ਲਈ, ਸਵੇਰੇ ਨਿਰਣੇ ਕਾਲਜੇ ਰੋਗ ਠੀਕ ਹੋ ਜਾਊਗਾ।
ਹੂੰ ਹੂੰ ਹਾਂ
ਉਹ ਜਰਾ ਅਨਪੜ੍ਹ ਲੋਕੋ ਸੋਚੋ, ਜੇ ਭਭੂਤੀਆਂ ਖਾਣ ਨਾਲ ਰੋਗ ਠੀਕ ਹੋ ਜਾਂਦੇ, ਜਿਹੜੇ ਕਰੋੜਾਂ ਰੁਪਈਆ ਲਾ ਕੇ ਡਾਕਟਰ ਬਣਦਾ, ਉਹ ਤਾਂ ਫਿਰ ਘਰੇ ਬਹਿ ਜਾਂਦਾ।
ਹੂੰ ਹੂੰ ਆ ਉਹ ਤਾਂ ਬਾਬੇ ਬਣ ਜਾਂਦੇ, ਉਹਨਾਂ ਨੂੰ ਕੀ ਲੋੜ ਸੀ।
ਕਿਉਂ ਮੂਰਖ ਹੋਏ ਹੋ?
ਹਾਂ
ਇਹਨਾਂ ਲੰਡੂ ਸਾਧੂਆਂ ਨੂੰ ਛੱਡੋ। ਸਵੇਰੇ ਸ਼ਾਮ ਜਿਹੜੇ ਵੀ ਆਪਣੇ ਧਰਮ ਵਿੱਚੋਂ ਜੋ ਵੀ ਤੁਸੀਂ ਗ੍ਰੰਥ ਪੜ੍ਹਦੇ ਹੋ, ਸੁਣਦੇ ਹੋ, ਤੇ ਸਾਰੇ ਪਵਿੱਤਰ ਗ੍ਰੰਥ ਬਣਾਏ ਨੇ ਮੁਕਤੀ ਵਾਸਤੇ, ਉਹਨਾਂ ਤੇ ਵਿਸ਼ਵਾਸ ਕਰੋ, ਉਹ ਛੱਡ ਦਿਓ ਉਹਨਾਂ ਲੰਡੂ ਸਾਧੂਆਂ ਨੂੰ, ਕੁਛ ਨਹੀਂ ਰੱਖਿਆ।
ਹੂੰ
ਇੰਨੀਆਂ ਕੁ ਗੱਲਾਂ ਤੁਹਾਡੇ ਅੱਗੇ ਅੱਜ ਅਸੀਂ ਕੀਤੀਆਂ ਨੇ, ਤੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ ਤੇ ਸੁਣਿਓ ਜ਼ਰੂਰ ਬਈ।
ਸਤਿ ਸ੍ਰੀ ਅਕਾਲ।